ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸੁਖਦੇਵ ਸਿੰਘ ਸੰਤੂ ਨੰਗਲ, ਪੱਤਰਕਾਰ, Wattan Di Mitti NEWS CHANNEL। ਸੋ ਜਿਸ ਤਰ੍ਹਾਂ ਆਪਾਂ ਨੂੰ ਹਾਲਾਤਾਂ ਦਾ ਪਤਾ ਹੈ ਕਿ ਬਹੁਤ ਸਾਰੇ ਇਲਾਕਿਆਂ 'ਚ ਹੜ੍ਹ ਆਇਆ ਵਾ। ਸੋ ਇਹ ਬੇਨਤੀ ਕਰਦੇ ਹਾਂ ਕਿ ਵੈਟਨਰੀ ਵੀਰਾਂ ਨੂੰ ਜਾਂ ਹੋਰ ਜੋ ਵੀ ਜਾਣਕਾਰ ਨੇ, ਡੰਗਰਾਂ ਵਾਸਤੇ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਲੋੜ ਹੋਵੇ, ਇਹ ਜੋ ਆਪਣੇ ਕੋਲ ਮੌਜੂਦ ਨੇ। ਸੋ ਬਿਲਕੁਲ ਫ੍ਰੀ ਆ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ। ਜਿੱਦਾਂ ਡੰਗਰ ਕਈ ਮਤਲਬ ਬਾਹਰ ਕੱਢੇ ਨੇ, ਕੋਈ ਜ਼ਖਮੀ ਹੋਏ ਨੇ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੈ, ਵੈਟਰਨਰੀ ਡਾਕਟਰ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ 'ਚੋਂ ਵੇਖ ਕੇ ਦਵਾਈਆਂ ਜੋ ਵੀ ਉੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਇਹ ਕੰਮ ਆ ਸਕਦੀਆਂ ਨੇ। ਸੋ ਬਿਲਕੁਲ ਫ੍ਰੀ ਆ ਜੀ, ਸੇਵਾ ਕਰੋ ਜੀ। ਹੋਰ ਵੀ ਜੋ ਜੀ ਕੋਈ ਵੀਰ ਜਾਣਕਾਰ ਨੇ, ਜਿਸ ਤਰ੍ਹਾਂ ਕਿਸਾਨ ਵੀਰ, ਕਈਆਂ ਨੂੰ ਬਹੁਤਿਆਂ ਨੂੰ ਪਤਾ ਹੁੰਦਾ ਕਿ ਕਿਸ ਕੰਡੀਸ਼ਨ 'ਚ ਕਿਹੜੀ ਦਵਾਈ ਵਰਤਣ ਦੀ ਲੋੜ ਹੈ, ਸੋ ਵਰਤ ਸਕਦੇ ਆ। ਬਿਲਕੁਲ ਫ੍ਰੀ ਆ ਜੀ। ਨੰਬਰ 9814479775, 9814479775। ਕਾਲ ਕਰਕੇ ਪਿੰਡ ਸੰਤੂ ਨੰਗਲ ਆ ਕੇ ਇਹ ਸੇਵਾ ਖੱਟ ਸਕਦੇ ਆ ਜੀ। ਸੋ ਤਕਰੀਬਨ ਤਕਰੀਬਨ ਹਰ ਤਰ੍ਹਾਂ ਦੀਆਂ ਦਵਾਈਆਂ ਪਈਆਂ ਨੇ ਜੀ। ਲਓ ਜੀ, ਜੋ ਵੀ ਕੰਮ ਆਉਣ ਵਾਲੀਆਂ ਨੇ ਉਹ ਖੜ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਇਹਨਾਂ ਦੀ ਵਰਤੋਂ ਕਰੋ ਜੀ। ਬਿਲਕੁਲ ਫ੍ਰੀ ਸੇਵਾ ਹੈ ਜੀ, ਕੋਈ ਕਿਸੇ ਤੋਂ ਪੈਸਾ ਨਹੀਂ ਮੰਗਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।